ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਥ ਸਵਾਗਤ ਕਰਦਾ। ਦੋਸਤੋ, ਅੱਜ ਜਿਹੜਾ ਹੈ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਵਿਖੇ ਜਿਹੜਾ ਹੈ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜਿਹੜੇ ਹੈ ਇੱਥੋਂ ਦੇ ਜਿਹੜੇ ਖਿਡਾਰੀ ਸੀ, ਉਹਨਾਂ ਨਾਲ ਲੋਹੜੀ ਸੈਲੀਬ੍ਰੇਟ ਕੀਤੀ ਗਈ। ਉਸ ਦੇ ਨਾਲ ਨਾਲ ਜਿਹੜੇ ਇਹਨਾਂ ਦੀ ਬੇਟੀ ਹੈਗੀ ਹੈ, ਜੀਓ ਲਾਲ ਬੱਗਾ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ ਹੈਗੇ ਨੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ, ਉਹਨਾਂ ਦੀ ਬੇਟੀ ਦੀ ਜਿਹੜੀ ਹੈ ਅੱਜ ਲੋਹੜੀ ਪਾਈ ਜਾ ਰਹੀ ਹੈ, ਬੇਟੀ ਦੀ ਬੇਟੀ ਦੀ। ਤੇ ਬਹੁਤ ਸਾਰੇ ਵਧੀਆ ਢੰਗ ਦੇ ਨਾਲ ਜਿਹੜੀ ਹੈ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ, ਨੱਚਣ ਗਾਣ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਦੇ ਨਾਲ ਨਾਲ ਦੱਸ ਦਈਏ ਕਿ ਇੱਥੇ ਬਹੁਤ ਸਾਰੀ ਆਈਟਮਾਂ ਜਿਹੜੀਆਂ ਵੀ ਹੈ ਉਹ ਵੀ ਪੇਸ਼ ਕੀਤੀਆਂ ਗਈਆਂ ਨੇ, ਵੱਖਰੇ ਵੱਖਰੇ ਡਾਂਸ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਗੱਲ ਕਰੀਏ ਤਾਂ ਪਹਿਲਾਂ ਜਿਹੜੇ ਹੀ ਮੁੰਡਿਆਂ ਦੀ ਲੋਹੜੀ ਜਿਹੜੀ ਸੈਲੀਬ੍ਰੇਟ ਕੀਤੀ ਜਾਂਦੀ ਸੀ, ਪਰ ਹੁਣ ਇੱਕ ਨਿਵੇਕਲਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ, ਕੁੜੀਆਂ ਦੀ ਵੀ ਲੋਹੜੀ ਜਿਹੜੀ ਹੈ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਜਿਹੜੇ ਡਾਇਰੈਕਟਰ ਨੇ ਜੀਓ ਲਾਲ ਬੱਗਾ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਲੋਹੜੀ ਦੇ ਤਿਉਹਾਰ ਬਾਰੇ ਕੀ ਕਹਿਣਾ ਚਾਹੁੰਦੇ। ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, ਮੈਂ ਜੀਐਲ ਬੱਗਾ, ਪ੍ਰੈਜ਼ੀਡੈਂਟ ਸ਼ੋਭਾ ਬੱਗਾ ਸਪੋਰਟਸ ਅਕੈਡਮੀ। ਅੱਜ ਸਾਡੀ ਅਕੈਡਮੀ ਵਿੱਚ ਲੋਹੜੀ ਸੈਲੀਬ੍ਰੇਸ਼ਨ ਕੀਤੀ ਗਈ ਹੈ, ਜਿਸ ਵਿੱਚ ਜੋ ਸਾਡੀ ਅਕੈਡਮੀ 'ਚ ਬੱਚੇ ਪਾਰਟਿਸਪੇਟ ਕਰਦੇ ਆ ਜਾਂ ਸਾਡੀ ਅਕੈਡਮੀ 'ਚ ਟ੍ਰੇਨਿੰਗ ਲੈਂਦੇ ਆ, ਉਹਨਾਂ ਨੂੰ ਵੀ ਨਾਲ ਵੀ ਅਸੀਂ ਅੱਜ ਲੋਹੜੀ ਮਨਾਈ ਆ। ਇਸ ਤੋਂ ਇਲਾਵਾ ਅੱਜ ਜੋ ਲੋਹੜੀ ਸੀ, ਉਹ ਖਾਸ ਕਰਕੇ ਸਾਡੀ ਦੋਹਤਰੀ ਸੁਵਿਆਂਸ਼ੀ, ਉਹਦੀ ਇਹ ਪਹਿਲੀ ਲੋਹੜੀ ਸੀ। ਤੇ ਅਸੀਂ ਜਿੱਦਾਂ ਹੁਣੇ ਬਾਬਾ ਜੀ ਨੇ ਕਿਹਾ ਕਿ ਪੁੱਤਾਂ ਦੀ ਲੋਹੜੀਆਂ ਪਾਈਆਂ ਜਾਂਦੀਆਂ ਸੀ ਤੇ ਧੀਆਂ ਦੀ ਲੋਹੜੀਆਂ ਵੀ ਪਾਉਣੀਆਂ ਚਾਹੀਦੀਆਂ, ਕਿਉਂਕਿ ਧੀਆਂ ਵੀ ਕਿਸੇ ਤੋਂ ਘੱਟ ਨਹੀਂ। ਇਸ ਲਈ ਅੱਜ ਇਸ ਉਪਲਕਸ਼ 'ਚ ਲੋਹੜੀ ਅੱਜ ਸੈਲੀਬ੍ਰੇਟ ਕੀਤੀ ਗਈ ਆ। ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਨਾਲ ਬਹੁਤ ਬਹੁਤ ਲੋਹੜੀ ਦੀ ਵਧਾਈ ਦਿੰਦਾ। Thank you.
Sir, ਗੱਲ ਕਰੀਏ ਤਾਂ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਤੁਹਾਡੀ ਅਕੈਡਮੀ ਵੱਲੋਂ। ਹਾਲ ਹੀ ਵਿੱਚ ਜਿਹੜੇ ਹੈ ਲੜਕੀ ਦੀ ਜਿਹੜੀ ਹੈ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਹੋਰ ਕਿਹੜੇ ਕਿਹੜੇ ਪ੍ਰੋਗਰਾਮ ਰੱਖ ਰਹੇ ਆ ਆਉਣ ਵਾਲੇ ਦਿਨਾਂ 'ਚ?
ਆਉਣ ਵਾਲੇ ਸਮੇਂ ਵਿੱਚ ਜਦ ਹੁਣ ਕਈ ਕੰਪੀਟੀਸ਼ਨ ਅਸੀਂ ਕਰਾਉਣੇ ਆ ਬੱਚਿਆਂ ਦੇ, ਕਰਾਟੇ ਦੇ ਵੀ ਔਰ ਜਿਮਨਾਸਟਿਕ ਦੇ ਵੀ, ਕਿਉਂਕਿ ਇਹ ਸਾਲ ਦੀ ਅਜੇ ਸ਼ੁਰੂਆਤ ਹੀ ਆ। ਮਾਰਚ ਦੇ ਲੱਗ ਸਾਗੇ ਇੱਕ ਕੰਪੀਟੀਸ਼ਨ ਆ ਰਿਹਾ ਨੈਸ਼ਨਲ ਲੈਵਲ ਦਾ, ਉਹ 'ਚ ਅਸੀਂ ਬੱਚਿਆਂ ਨੂੰ ਭੇਜਾਂਗੇ। ਤੋ ਜਿੱਦਾਂ ਅਸੀਂ ਲੋਹੜੀ ਮਨਾ ਰਹੇ ਹਾਂ, ਜਿਹੜੇ ਬਾਕੀ ਤਿਉਹਾਰ ਵੀ ਆ, ਜਿਹੜੇ ਵੀ ਤਿਉਹਾਰ ਸਮੇਂ ਸਮੇਂ 'ਤੇ ਆਉਂਦੇ ਆ, ਅੱਗੇ ਵਿਸਾਖੀ ਆਉਣ ਵਾਲੀ ਆ, ਗੁਰਪੁਰਬ ਆਉਂਦੇ ਆ, ਜਿਹੜੇ ਵੀ ਤਿਉਹਾਰ ਆਉਂਦੇ ਆ, ਅਸੀਂ ਆਪਣੇ ਬੱਚਿਆਂ ਦਾ ਇੱਥੇ ਮਨਾਉਂਦੇ ਆ। ਤੇ ਉਸੇ ਹੀ ਸਿਲਸਿਲੇ ਵਿੱਚ ਅੱਜ ਦੀ ਇਹ ਲੋਹੜੀ ਮਨਾਈ ਗਈ।
ਸਰ, ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਲੋਕ ਇੱਥੇ ਮੌਜੂਦ ਸਨ ਔਰ ਬਹੁਤ ਸਾਰੇ ਤੁਹਾਡੇ ਰਿਲੇਟਿਵ ਵੀ ਆਏ ਨੇ, ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕ ਆਏ ਨੇ ਤੇ ਲੜਕੀ ਦੀ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਤੇ ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ।
ਬਿਲਕੁਲ ਹੋਣੇ ਚਾਹੀਦੇ। ਜਿੱਦਾਂ ਕਿ ਮੈਂ ਪਹਿਲੇ ਵੀ ਦੱਸਿਆ ਕਿ ਜਿਹੜੀਆਂ ਲੜਕੀਆਂ ਨੇ ਉਹ ਵੀ ਲੜਕਿਆਂ ਤੋਂ ਘੱਟ ਨਹੀਂ ਹੈਗੀ ਤੇ ਹਮੇਸ਼ਾ ਲੜਕੀਆਂ ਦੀ ਵੀ ਲੋਹੜੀ ਜਿਹੜੀ ਆ ਉਹ ਸੈਲੀਬ੍ਰੇਟ ਕੀਤੀ ਜਾਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮੇਂ ਆ, ਲੜਕੀਆਂ ਅੱਜ ਸਭ ਤੋਂ ਵੱਡੀ ਗੱਲ ਕਿ ਦੇਸ਼ ਦੀ ਜਿਹੜੀ ਰਾਸ਼ਟਰਪਤੀ ਆ ਉਹ ਵੀ ਇੱਕ ਲੜਕੀ ਆ।
ਜੀ ਬਿਲਕੁਲ।
ਤੇ ਇਸ ਲਈ ਆਉਣ ਵਾਲੇ ਸਮੇਂ ਵਿੱਚ ਜੇ ਲੜਕੀਆਂ ਉਹ ਤਰੱਕੀਆਂ ਕਰਨਗੀਆਂ, ਕੋਈ ਇਹੋ ਜਿਹਾ ਖੇਤਰ ਨਹੀਂ ਜਿੱਥੇ ਲੜਕੀਆਂ ਅੱਗੇ ਨਹੀਂ। ਇਸ ਲਈ ਫਿਰ ਲੋਹੜੀ 'ਚ ਪਿੱਛੇ ਕਿਉਂ? ਇਸ ਲਈ ਸਾਰਿਆਂ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਦੀਆਂ ਲੋਹੜੀਆਂ, ਲੜਕੀਆਂ ਦੀ ਲੋਹੜੀਆਂ ਮਨਾਉਣੀ ਚਾਹੀਦੀ।
ਸਾਡੇ ਨਾਲ ਪਿੰਡ ਬਾਬੋਵਾਲ ਦੇ ਜਿਹੜੇ ਆ ਐਮਸੀ ਆਰਕੇ ਸਾਹਿਬ, ਉਹ ਵੀ ਮੌਜੂਦ ਨੇ, ਜੋ ਕਿ ਸਪੈਸ਼ਲ ਤੌਰ ਤੇ ਉਚੇਚੇ ਤੌਰ ਤੇ ਇੱਥੇ ਪੁੱਜੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।
ਮਿਹਰਬਾਨੀ ਜੀ।
ਜਿੱਦਾਂ ਹਰ ਵਾਰੀ ਸਪੋਰਟਸ ਬੱਗਾ ਅਕੈਡਮੀ ਦੇ ਵੱਖਰੇ ਵੱਖਰੀਆਂ ਜਿੱਦਾਂ ਅਕੈਡਮੀ ਦੇ ਵਿੱਚ ਇਹ ਵੱਖਰੇ ਵੱਖਰੇ ਇਵੈਂਟਸ ਕਰਾਉਂਦੇ ਨੇ, ਹਰ ਵਾਰੀ ਇਹ ਅਲੱਗ ਹੀ ਆਪਣੇ ਜਿਹੜੇ ਆਪਣੀ ਛਾਪ ਛੱਡਦੇ ਨੇ ਤੇ ਉਹਦੇ ਇੱਕ ਹੋਰ ਕਦਮ ਅੱਗੇ ਜਾਂਦੇ ਹੋਏ ਅੱਜ ਲੋਹੜੀ ਜਿਹੜੀ ਸੈਲੀਬ੍ਰੇਸ਼ਨ ਹੋਈ ਆ। ਪਹਿਲਾਂ ਤੇ ਮੈਂ ਬਤੌਰ ਇੱਕ ਕਾਉਂਸਲਰ ਮੈਨੂੰ ਬੜੀ ਖੁਸ਼ੀ ਆ। ਹਰ ਵਾਰੀ ਮੈਂ ਕਹਿੰਦਾ ਵੀ ਜਿੱਥੇ ਮੈਂ ਕਾਉਂਸਲਰ ਆ, ਉੱਥੇ ਮੇਰੇ ਇਹ ਭਰਾ ਦੀ ਅਕੈਡਮੀ ਆ ਤੇ ਮੈਨੂੰ ਬਹੁਤ ਖੁਸ਼ੀ ਆ ਵੀ ਇੱਕ ਅਲੱਗ ਤਰ੍ਹਾਂ ਦਾ ਇਹਨੇ ਜੋ ਕਨਸੈਪਟ ਤਿਆਰ ਕੀਤਾ, ਉਹਦੇ ਰਿਜ਼ਲਟ ਡੇ ਬਾਈ ਡੇ ਵੇਖੋ ਪੂਰੇ ਗੁਰਦਾਸਪੁਰ ਨੂੰ ਮਿਲ ਰਹੇ ਨੇ। ਤੇ ਅੱਜ ਇਸੇ ਅਕੈਡਮੀ ਦੇ ਵਿੱਚ ਅੱਜ ਜਿਹੜੀ ਲੋਹੜੀ ਸੈਲੀਬ੍ਰੇਸ਼ਨ ਕੀਤੀ ਆ, ਕਦੀ ਧੀਆਂ ਨੂੰ ਇੱਕ ਸ਼ਰਾਪ ਸਮਝਿਆ ਜਾਂਦਾ ਸੀ ਤੇ ਸਹੀ ਮਾਇਨੇ 'ਚ ਇਹਨੇ ਸਾਬਤ ਕੀਤਾ ਵੀ ਜਿਹੜੀ ਸਹੀ ਮਾਇਨੇ 'ਚ ਇਕੁਐਲਿਟੀ ਆ, ਇਹ ਇਕੁਐਲਿਟੀ ਆ। ਇਕੁਐਲਿਟੀ ਅਸੀਂ ਆਪਣੇ ਤੋਂ ਸਟਾਰਟ ਕਰਾਂਗੇ। ਧੀ ਪੁੱਤਰ 'ਚ ਫਰਕ ਕੀ ਆ? ਧੀਆਂ ਜ਼ਿਆਦਾ ਪਿਆਰ ਕਰਦੀਆਂ ਨੇ, ਪਰ ਲੋਹੜੀਆਂ ਬੜੇ ਘੱਟ ਲੋਕ ਮਨਾਉਂਦੇ ਨੇ। ਪਰ ਇੱਕ ਸਾਡੇ ਜੀਐਲ ਬੱਗਾ ਜੀ ਸਪੋਰਟਸ ਅਕੈਡਮੀ ਦੇ ਜਿਹੜੇ ਡਾਇਰੈਕਟਰ ਨੇ, ਉਹਨਾਂ ਪਹਿਲ ਕਦਮੀ ਕੀਤੀ ਆ, ਇਹ ਬੜੀ ਸ਼ਲਾਘਾਯੋਗ ਆ। ਔਰ ਮੈਂ ਚਾਹਾਂਗਾ ਭਈ ਇਹ ਧੀਆਂ ਨੂੰ ਇਦਾਂ ਹੀ ਸਾਰੇ ਹਰ ਕਦਮ ਦੇ ਹਰ ਖੇਤਰ ਦੇ ਵਿੱਚ ਇਹਨੂੰ ਅੱਗੇ ਆਉਣਾ ਚਾਹੀਦਾ। ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਨੇ ਕਿਹਾ ਭਈ ਅੱਜ ਦੀ ਜਿਹੜੀ ਰਾਸ਼ਟਰਪਤੀ ਆ, ਇਸ ਤਰ੍ਹਾਂ ਕਲਪਨਾ ਚਾਵਲਾ ਵਰਗੀਆਂ ਕੁੜੀਆਂ ਜਿਹੜੀਆਂ ਅੰਤਰਿਕਸ਼ ਵਿੱਚ ਗਈਆਂ ਨੇ, ਅੱਜ ਸਾਡੀਆਂ ਜਿਹੜੀਆਂ ਧੀਆਂ ਨੇ ਉਹ ਆਪਣੇ ਪਾਇਲਟ ਨੇ, ਹਰ ਖੇਤਰ ਦੇ ਵਿੱਚ ਅੱਗੇ ਨੇ, ਪਰ ਇੱਕ ਮਿਸਾਲ ਪੈਦਾ ਕੀਤੀ ਆ। ਔਰ ਮੈਂ ਇਹਨਾਂ ਦੀ ਵਾਕਈ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਉਮੀਦ ਕਰਦਾ ਵੀ ਇਹ ਜਿਹੜਾ ਇਹਨਾਂ ਨੇ ਕਦਮ ਚੁੱਕਿਆ, ਇਹ ਆਪਣੇ ਖੇਤਰ ਨੂੰ ਹੋਰ ਅੱਗੇ ਲੈ ਕੇ ਜਾਣਗੇ। ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਨਾ, ਇਹ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਕਰਨੇ, ਸੱਚੇ ਪਾਤਸ਼ਾਹ ਇਸ ਅਕੈਡਮੀ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾਓ, ਕਿਉਂਕਿ ਇਹਨਾਂ ਦਾ ਜਿਹੜਾ ਟੀਚਾ ਸੀ, ਜਿਹੜਾ ਸ਼ੋਭਾ ਬੱਗਾ, ਸ਼ੋਭਾ ਇੱਕ ਇਹਨਾਂ ਦੀ ਵਾਈਫ ਦਾ ਨਾਂ ਸੀ, ਉਹ ਅੱਜ ਸਾਡੇ ਵਿੱਚ ਨਹੀਂ ਹੈ, ਬਟ ਇਹਨਾਂ ਨੇ ਕਿਹਾ ਸੀ ਭਈ ਮੈਂ ਉਹਨਾਂ ਨੂੰ ਅਮਰ ਰੱਖਾਂਗਾ। ਅੱਜ ਨੋ ਡਾਊਟ ਉਹਨਾਂ ਦਾ ਨਾਂ ਅਮਰ ਆ, ਉਹ ਭਾਵੇਂ ਅੱਜ ਸਾਡੇ 'ਚ ਨਹੀਂ, ਪਰ ਉੱਤੋਂ ਆਸਮਾਨ ਦੇ ਉੱਪਰ ਸਾਡੇ ਵਿੱਚ ਉਹ ਬੈਠੀ ਵੇਖ ਰਹੀ ਆ, ਕਿੰਨਾ ਇੰਜੋਏ ਕਰਦੀ ਹੋਏਗੀ। ਔਰ ਮੈਂ ਸਮਝਣਾ ਭਈ ਇਹ ਬੜੀ ਵੱਡੀ ਗੱਲ ਹੈ, ਜੋ ਬੰਦਾ ਕਹਿੰਦਾ ਉਹ ਕਰਦਾ ਔਰ ਕਰਕੇ ਦਿਖਾਉਂਦੇ ਨੇ। ਇਹਨਾਂ ਸ਼ਬਦਾਂ ਨਾਲ ਮੈਂ ਆਪਣੇ ਇਲਾਕੇ ਦੇ
ਆਰਕੇ ਸਾਹਿਬ, ਗੱਲ ਕਰੀਏ ਤਾਂ ਅੱਜ ਲੜਕੇ ਤੇ ਲੜਕੀਆਂ ਵਿੱਚ ਕੋਈ ਫਰਕ ਨਹੀਂ ਰਿਹਾ। ਤੇ ਗੁਰੂ ਨਾਨਕ ਦੇਵ ਜੀ ਨੇ ਲਿਖਿਆ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਤੇ ਲੜਕੀ ਨੂੰ ਪਹਿਲ ਦਿੱਤੀ ਜਾ ਰਹੀ ਹੈ ਅੱਜ, ਬਿਲਕੁਲ ਬਰਾਬਰ ਸਮਝਿਆ ਜਾ ਰਿਹਾ ਲੜਕੇ ਦੇ ਨਾਲ। ਪਹਿਲਾਂ ਹੁੰਦਾ ਸੀ ਕਿ ਹਾਂ ਵੀ ਥੋੜਾ ਫਰਕ ਕੀਤਾ ਨੇ, ਪਰ ਅੱਜ ਕੱਲ੍ਹ ਕੋਈ ਫਰਕ ਨਹੀਂ ਹੈ। ਐਜ਼ ਏ ਕਾਉਂਸਲਰ ਤੁਸੀਂ ਕੀ ਦੇਖਦੇ ਹੋ?
ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜੀ। ਲੋਕੀ ਤੇ ਕਾਗਜ਼ੀ ਪੱਤਰੀ ਗੱਲ ਕਰਦੇ ਨੇ, ਅੱਜ ਬਿਲਕੁਲ ਕਰਕੇ ਦਿਖਾਇਆ। ਲੋਕੀ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਬਟ ਇਹਨਾਂ ਨੇ ਕਰਕੇ ਦਿਖਾਇਆ। ਮੈਂ ਚਾਹੁੰਦਾ ਵੀ ਸਾਰੇ ਹੀ ਹਰ ਪਾਸੋਂ ਬੇਟੀਆਂ ਨੂੰ ਅੱਗੇ ਲੈ ਕੇ ਆਓ ਤੇ ਬੇਟੀਆਂ ਕਿਸੇ ਤੋਂ ਘੱਟ ਨਹੀਂ, ਬੇਟੀਆਂ ਜ਼ਿਆਦਾ ਪਿਆਰ ਕਰਦੀਆਂ ਔਰ ਜ਼ਿਆਦਾ ਸਕਸੈਸਫੁਲ ਨੇ। ਅੱਜ ਦਾ ਰੇਟ, ਸਕਸੈਸਫੁਲ ਰੇਟ ਬੇਟੀਆਂ ਦਾ ਜ਼ਿਆਦਾ ਔਰ ਇਹਨਾਂ ਨੇ ਕਰਕੇ ਦਿਖਾਇਆ। ਸਾਨੂੰ ਸਾਰਿਆਂ ਨੂੰ ਇਸ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ।
ਸਾਡੇ ਨਾਲ ਹੋਰ ਵੀ ਕਮਾਂਡਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ ਇਸ ਲੋਹੜੀ ਦੇ ਤਿਉਹਾਰ ਬਾਰੇ ਔਰ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਬਾਰੇ?
ਨਮਸਕਾਰ, ਮੈਂ ਕਮਾਂਡੈਂਟ ਵਿਜੇ ਕੁਮਾਰ, ਐਕਸ ਕਮਾਂਡੈਂਟ ਵਿਜੇ ਕੁਮਾਰ। ਅੱਜ ਸ਼ੋਭਾ ਬੱਗਾ ਅਕੈਡਮੀ ਵਿੱਚ ਜੋ ਪ੍ਰੋਗਰਾਮ ਲੋਹੜੀ ਦੇ ਉਪਲਕਸ਼ ਕੀਤਾ ਗਿਆ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹਾਂ। ਤੇ ਅੱਜ ਜੋ ਸ਼ੋਭਾ ਬੱਗਾ ਅਕੈਡਮੀ ਵਿੱਚ ਇਹ ਲੋਹੜੀ ਦਾ, ਇੱਕ ਬੇਟੀ ਦੀ ਲੋਹੜੀ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ, ਇਹ ਇੱਕ ਬਹੁਤ ਇਤਿਹਾਸਕ ਇੱਕ ਕਦਮ ਹੈ। ਜਿੱਦਾਂ ਕਿ ਸਾਰੇ ਜਾਣਦੇ ਆ ਕਿ ਲੜਕੀਆਂ ਲੜਕਿਆਂ ਦਾ ਘੱਟ ਨਹੀਂ ਹੈ, ਚਾਹੇ ਉਹ ਸਪੋਰਟਸ ਫੀਲਡ ਹੋਏ, ਚਾਹੇ ਉਹ ਆਰਮੀ ਹੋਏ ਜਾਂ ਡਿਫੈਂਸ ਹੋਏ ਜਾਂ ਪੈਰਾਮਿਲਟਰੀ ਫੋਰਸ, ਕਿਸੇ ਵੀ ਫੀਲਡ ਵਿੱਚ, ਕਿਉਂਕਿ ਮੈਂ ਖੁਦ ਪੈਰਾਮਿਲਟਰੀ ਫੋਰਸ 'ਚ ਐਜ਼ ਏ ਕਮਾਂਡਰ ਰਿਟਾਇਰਮੈਂਟ ਹੋਇਆ ਕਰਕੇ। ਤੇ ਲੜਕੀਆਂ ਨੂੰ ਅਗਰ ਸ਼ੁਰੂ ਤੋਂ ਹੀ ਉਤਸ਼ਾਹ ਕੀਤਾ ਜਾਵੇ ਔਰ ਉਹਨੂੰ ਮੋਟੀਵੇਟ ਕੀਤਾ ਜਾਵੇ ਤੇ ਕਿਤੇ ਵੀ ਪੁਰਸ਼ ਦਾ ਕਿਸੇ ਤਰ੍ਹਾਂ ਦਾ ਘੱਟ ਨਹੀਂ ਹੈ। ਇਸ ਕਰਕੇ ਅੱਜ ਸ਼ੋਭਾ ਬੱਗਾ ਅਕੈਡਮੀ ਵਿੱਚ ਜਿਹੜੀ ਬੇਟੀ ਦੀ ਲੋਹੜੀ ਦੀ ਸੈਲੀਬ੍ਰੇਟ ਕੀਤਾ ਗਿਆ ਹੈ, ਹਨਾ, ਵੀ ਇੱਕ ਬਹੁਤ ਹੀ ਬੜਾ ਉਪਰਾਲਾ ਹੈ। ਤੇ ਇਹ ਇੱਕ ਸਾਰੇ ਸਾਡੇ ਸਮਾਜ ਵਾਸਤੇ, ਸਾਡੇ ਆਪਣੇ ਸਟੇਟ ਵਾਸਤੇ ਤੇ ਦੇਸ਼ ਵਾਸਤੇ ਇੱਕ ਸਿੱਖਣ ਦਾ ਮਿਸਾਲ ਵੀ ਹੈ ਕਿ ਬੇਟੀਆਂ ਨੂੰ ਅੱਗੇ ਲਿਆਓ ਤੇ ਬੇਟੀਆਂ ਨੂੰ ਉਤਸ਼ਾਹ ਕਰੋ ਤੇ ਬੇਟੀਆਂ ਦੇ ਅੱਗੇ ਵੱਧ ਚੜ੍ਹ ਕੇ ਹਿੱਸਾ, ਮਤਲਬ ਕਿ ਉਹਨੂੰ ਪ੍ਰੋਗਰਾਮ ਵਿੱਚ ਸ਼ਾਮਲ ਕਰੋ, ਤਾਂ ਜੋ ਸਾਡੇ ਆਉਣ ਵਾਲੇ ਤਰੱਕੀ ਵਿੱਚ ਦੇਸ਼ ਵਿੱਚ ਅੱਗੇ ਵੱਧ ਤੋਂ ਵੱਧ ਬੇਟੀਆਂ ਹਿੱਸਾ ਪਾਉਣ। ਤੇ ਇੱਕ ਵਾਰ ਮੈਂ ਫਿਰ ਸ਼ੋਭਾ ਬੱਗਾ ਅਕੈਡਮੀ ਦੇ ਡਾਇਰੈਕਟਰ ਜੇਐਲ ਬੱਗਾ ਸਾਹਿਬ ਨੂੰ ਮੈਂ ਇੱਕ ਬਹੁਤ ਹੀ ਵਧਾਈ ਦਿੰਦਾ, ਜਿਨ੍ਹਾਂ ਨੇ ਇੱਕ ਬੇਟੀ ਦੀ ਇੱਕ ਲੋਹੜੀ ਦੇ ਉੱਤੇ ਸੈਲੀਬ੍ਰੇਟ ਕੀਤਾ ਕਰਕੇ। ਇਸ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋ, ਧੰਨਵਾਦ, ਜੈ ਹਿੰਦ, ਨਮਸਕਾਰ।
ਨੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਕਿ ਅਸੀਂ ਆਪਣੀ ਬੇਟੀ ਦੀ ਲੋਹੜੀ ਸੈਲੀਬ੍ਰੇਟ ਕੀਤੀ ਹੈ ਇੱਥੇ। ਔਰ ਅੱਜ ਕੱਲ੍ਹ ਵੈਸੇ ਸਾਰੇ ਇਸ ਚੀਜ਼ ਨੂੰ ਕਾਫੀ ਜ਼ਿਆਦਾ ਜਾਗਰੂਕ ਹੋ ਗਏ ਨੇ ਕਿ ਸਾਰੇ ਆਪਣੀ ਆਪਣੀ ਬੇਟੀਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ। ਈਵਨ ਲੋਹੜੀ ਨਹੀਂ, ਬੱਚੇ ਅੱਜ ਕੱਲ੍ਹ ਗਰਲਸ ਬॉयਜ਼ ਜੈਂਡਰ ਜਿਹੜਾ ਇਕੁਅਲ ਹੈ ਔਰ ਹਰ ਜਗ੍ਹਾ ਸਾਰੇ ਖੇਤਰ ਵਿੱਚ ਬਰਾਬਰ ਨੇ। ਔਰ ਬੱਚੇ ਖੁਸ਼ੀਆਂ ਅੱਜ ਕੱਲ੍ਹ ਬੇਟੇ ਦੀ ਵੀ ਉਨੀ ਹੀ ਕੀਤੀ ਜਾਂਦੀ ਹੈ ਔਰ ਬੇਟੀ ਦੇ ਹੋਣ 'ਤੇ ਵੀ ਉਨੀ ਹੀ ਕੀਤੀ ਜਾਂਦੀ ਹੈ। ਔਰ ਸਪੈਸ਼ਲੀ ਮੈਨੂੰ ਤੇ ਗਰਲਸ ਚਾਈਲਡ ਬਹੁਤ ਜ਼ਿਆਦਾ ਪਸੰਦ ਸੀ। ਮੇਰਾ ਫਸਟ ਬੇਬੀ ਬੇਬੀ ਬॉय ਆ ਔਰ ਸੈਕਿੰਡ ਬੇਬੀ ਮੇਰੀ ਬੇਬੀ ਗਰਲ ਆ, ਤੇ ਮੈਨੂੰ ਦੁੱਗਣੀ ਜ਼ਿਆਦਾ ਉਸ ਚੀਜ਼ ਦੀ ਖੁਸ਼ੀ ਹੈ। ਇਸ ਕਰਕੇ ਮੈਂ ਅੱਜ ਇੱਥੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਆਪਣੇ ਸਗੇ ਸੰਬੰਧੀਆਂ ਨੂੰ ਇਨਵਾਈਟ ਕੀਤਾ ਕਿ ਉਹ ਮੇਰੇ ਫੰਕਸ਼ਨ ਦੇ ਵਿੱਚ ਆਉਣ ਔਰ ਇਸ ਸੈਰਮਨੀ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ। ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਔਰ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਲੋਹੜੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।